ਪਹਿਲਾਂ ਮੇਰੇ ਭਰਾ ਦੇ ਸਿਰ 'ਚ ਦਾਤਰ ਤੇ ਖੰਡੇ ਮਾਰੇ ਆ। ਇਹਨਾਂ ਨੇ ਕਿਹਾ ਵਾ ਕਿ ਅਸੀਂ ਏਦਾਂ ਘਰ ਆਣ ਕੇ ਪਾਵਾਂਗੇ, ਤੁਹਾਡੇ ਕੋਲ ਜੋ ਹੁੰਦਾ ਕਰ ਲਓ।
ਆਪਣੀ ਕਮੇਡੀ ਦੇ ਕਰਕੇ ਮਸ਼ਹੂਰ ਹੋਏ ਗੋਲੂ ਮਾਝੇ ਵਾਲੇ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਨੇ ਕਈ ਸੁਪਰਹਿੱਟ ਪੰਜਾਬੀ ਫਿਲਮਾਂ ਦੇ ਵਿੱਚ ਅਦਾਕਾਰੀ ਰਾਹੀਂ ਕਮੇਡੀ ਕਰਕੇ ਲੋਕਾਂ ਦੇ ਦਿਲ ਜਿੱਤੇ ਹਨ। ਤੇ ਹਾਲ ਹੀ ਦੇ ਵਿੱਚ ਗੋਲੂ ਮਾਝੇ ਵਾਲੇ ਦੇ ਬਾਰੇ ਨਿਕਲ ਕੇ ਇੱਕ ਬਹੁਤ ਹੀ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜੋ ਉਸਨੇ ਖੁਦ ਸ਼ੇਅਰ ਕੀਤੀ ਹੈ। ਦਰਅਸਲ ਗੋਲੂ ਮਾਝੇ ਵਾਲੇ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਝ ਕੁ ਨਿਹੰਗ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ ਤੇ ਉਸ ਦੇ ਭਰਾ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਜਿਸ ਤੋਂ ਬਾਅਦ ਉਸਨੇ ਇਹ ਨਹੀਂ ਦੱਸਿਆ ਕਿ ਪੂਰਾ ਮਸਲਾ ਕੀ ਸੀ, ਪਰ ਉਸਨੇ ਜਲਦਬਾਜ਼ੀ ਦੇ ਵਿੱਚ ਵੀਡੀਓ ਸ਼ੇਅਰ ਕਰਕੇ ਇਹ ਅਪਡੇਟ ਜਿਵੇਂ ਹੀ ਸ਼ੇਅਰ ਕੀਤੀ, ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਤੁਸੀਂ ਸਕਰੀਨ ਤੇ ਚੱਲਦੇ ਵੀ ਦੇਖ ਸਕਦੇ ਹੋ। ਤੇ ਬਾਕੀ ਉਹਨਾਂ ਦਾ ਮਸਲਾ ਹੋਇਆ ਕੀ ਹੈ, ਇਸ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਤੇ ਜਿਵੇਂ ਹੀ ਕੋਈ ਅਪਡੇਟ ਆਵੇਗੀ, ਅਸੀਂ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਤੁਸੀਂ ਖੁਦ ਦੇਖੋ ਗੋਲੂ ਦੀ ਪੂਰੀ ਵੀਡੀਓ।
ਜੀ ਸਾਰਿਆਂ ਨੂੰ। ਸੋ ਮੈਂ ਅੱਧਾ ਘੰਟਾ, ਘੰਟਾ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਸਾਰਾ ਟੱਬਰ ਘਰ ਆਣ ਕੇ ਪਏ ਆ ਤੇ ਮੈਂ ਕੁਛ ਕੁ ਗੱਲਾਂ ਦੱਸਣੀਆਂ ਤੁਹਾਨੂੰ ਜੋ ਜੋ ਇਹਨਾਂ ਨੇ ਸਾਡੇ ਨਾਲ ਕੀਤਾ ਵਾ। ਨੰਬਰ 1, ਪਹਿਲਾਂ ਮੇਰੇ ਭਰਾ ਦੇ ਸਿਰ 'ਚ ਦਾਤਰ ਤੇ ਖੰਡੇ ਮਾਰੇ ਆ। ਨੰਬਰ 2, ਇਹਨਾਂ ਨੇ ਮੇਰੇ ਭਰਾ ਦੀ ਪੱਗ ਲਾਹ ਕੇ ਤੇ ਪੈਰਾਂ 'ਚ ਰੋਲੀ ਆ। ਨੰਬਰ 3, ਮੇਰੇ ਭਰਾ ਦੇ ਕੇਸ ਇਹਨਾਂ ਐਦਾਂ ਪੱਗ ਲਾਹ ਕੇ ਖੋਹੇ ਆ, ਠੀਕ ਆ, ਪੈਰਾਂ 'ਚ ਰੋਲੇ ਆ, ਠੀਕ ਆ, ਲੱਤਾਂ ਮਾਰੀਆਂ ਵਾ, ਕੇਸਾਂ ਦੇ ਉੱਤੇ ਪੈਰ ਰੱਖਿਆ ਵਾ, ਠੀਕ ਆ। ਤੇ ਨੰਬਰ 4, ਇਹਨਾਂ ਨੇ ਕਿਹਾ ਵਾ ਕਿ ਅਸੀਂ ਏਦਾਂ ਘਰ ਆਣ ਕੇ ਪਾਵਾਂਗੇ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਤੇ ਮੈਂ ਤੁਹਾਡੇ ਸਾਰੇ ਅੱਗੇ ਇਹੋ ਅਪੀਲ ਕਰਨਾ ਚਾਹੂੰਗਾ ਵੀ ਵੀਡੀਓ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ ਕਿ ਜੇ ਕੋਈ ਕੱਲ੍ਹ ਨੂੰ ਸਾਡੇ ਪਰਿਵਾਰ ਤੇ ਜਾਂ ਮੇਰੇ ਭਰਾ ਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਹੁੰਦਾ ਵਾ ਜਾਂ ਮੈਨੂੰ ਨੁਕਸਾਨ ਹੁੰਦਾ ਵਾ, ਉਹਨਾਂ ਦੇ ਜ਼ਿੰਮੇਵਾਰ ਇਹ ਹੋਣਗੇ।
ਇਸ ਵੀਡੀਓ ਦੇ ਵਿੱਚ ਗੋਲੂ ਮਾਝੇ ਵਾਲਾ ਕਾਫੀ ਜ਼ਿਆਦਾ ਪਰੇਸ਼ਾਨ ਲੱਗ ਰਿਹਾ ਹੈ ਤੇ ਲੋਕ ਇਹ ਵੀ ਕਹਿ ਰਹੇ ਹਨ ਕਿ ਗੋਲੂ ਦੇ ਨਾਲ ਧੱਕਾ ਹੋ ਰਿਹਾ ਹੈ। ਤੇ ਸਾਡੀ ਵੀ ਇਹੀ ਰਾਏ ਹੈ ਕਿ ਜੇਕਰ ਕਿਸੇ ਦੀ ਕੋਈ ਵੀ ਰੰਜਿਸ਼ ਹੈ ਤਾਂ ਉਹ ਬੈਠ ਕੇ ਮਸਲਾ ਸੁਲਝਾ ਲੈਣਾ ਚਾਹੀਦਾ ਹੈ, ਕਿਉਂਕਿ ਇੱਕ ਦੂਜੇ ਦਾ ਨੁਕਸਾਨ ਕਰਨਾ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।